ਹਾਂਜੀ, ਇੱਥੋਂ ਦੇ ਹਾਲਾਤ ਐਵੇਂ ਆ ਕਿ ਹੁਣ ਮਜ਼ਦੂਰ ਵੀ ਮਰਿਆ ਤੇ ਕਿਸਾਨ ਵੀ ਆ।
ਕੀ ਹਾਲਾਤ ਨੇ ਇੱਥੋਂ ਦੇ, ਕਿਵੇਂ ਫਿਰ ਗੁਜ਼ਾਰਾ ਹੁੰਦਾ ਜੀ?
ਮਾੜੇ ਹੀ ਹਾਲਾਤ ਜੀ।
ਅੱਛਾ ਜੀ।
ਦੋਵਾਂ ਹੁਣ ਰੇਤ ਚੜ ਗਈ ਆ, ਕਮ ਸੇ ਕਮ ਹਲੇ ਕਣਕ ਦਾ ਕੁਝ ਬੋਲ ਨਹੀਂ ਸਕਦੇ।
ਜੀ।
ਬਹੁਤ ਲੰਮਾ ਸਮਾਂ ਤੱਕ ਚੱਲੂਗੀ ਮਾਰ। ਬੰਨ ਬੰਨਣਾ ਵਾ, ਮਿੱਟੀ ਦੀ ਲੋੜ ਵੀ ਪੈਣੀ ਆ, ਤੇਲ ਦੀ ਲੋੜ ਵੀ ਪੈਣੀ ਆ, ਹਰ ਇੱਕ ਚੀਜ਼ ਦੀ ਲੋੜ ਪੈਣੀ ਆ ਆਪਾਂ ਨੂੰ ਜੀ।
ਜੀ। ਜੀ। ਇਲਾਕੇ ਦਾ ਵਿਧਾਇਕ ਕੋਈ ਐਮਐਲਏ ਪਹੁੰਚਿਆ ਜਾਂ ਨਹੀਂ ਪਹੁੰਚਿਆ?
ਨਹੀਂ ਬਾਰੂ, ਕੋਈ ਨਹੀਂ ਪਹੁੰਚਿਆ।
ਇਸ ਵਕਤ ਮੌਜੂਦ ਆ ਖਡੂਰ ਸਾਹਿਬ ਹਲਕੇ ਦੇ ਪਿੰਡ ਮੁੰਡਾ ਪਿੰਡ ਵਿਖੇ, ਜਿੱਥੇ ਵੀਰ ਜਿਹੜੇ ਨੇ ਜਲੰਧਰ ਤੋਂ ਰਾਸ਼ਨ ਲੈ ਕੇ ਪਹੁੰਚੇ ਨੇ, ਬਣਾ ਕੇ ਰਾਸ਼ਨ ਲੈ ਕੇ ਪਹੁੰਚੇ ਨੇ ਪਿੰਡ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਪਾਣੀ ਦੀ ਮਾਰ ਵੱਜੀ ਹੈ। ਲੇਕਿਨ ਅੱਜ ਰਾਹਤ ਦੀ ਖਬਰ ਇਹ ਵੀ ਹੈ ਕਿ ਪਾਣੀ ਦਾ ਪੱਧਰ ਜਿਹੜਾ ਡੈਮਾਂ ਦੇ ਵਿੱਚ ਵੀ ਘਟਿਆ ਅਤੇ ਧੁੱਪ ਵੀ ਲੱਗੀ ਅਤੇ ਅਗਲੇ 2-3 ਦਿਨ ਜਿਹੜੇ ਨੇ ਉਹ ਬਾਰਿਸ਼ ਨਹੀਂ ਦੱਸੀ ਜਾ ਰਹੀ। ਲੇਕਿਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਾਲੇ ਵੀ ਬਾਰਿਸ਼ ਦੀ ਜਿਹੜੀ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਹੈ ਕਿ ਪੈ ਸਕਦੀ ਹੈ। ਇੱਥੇ ਜਲੰਧਰ ਤੋਂ ਵੀਰ ਰਾਸ਼ਨ ਲੈ ਕੇ ਪਹੁੰਚੇ। ਲਗਾਤਾਰ ਸਮਾਜ ਸੇਵੀਆਂ ਦੇ ਵੱਲੋਂ, ਲਗਾਤਾਰ ਹਰ ਕਿਸੇ ਦੇ ਵੱਲੋਂ ਜਿਹੜਾ ਹੈ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਸੇਵਾ ਕਰਨ ਦੀ ਆਪਣੇ ਵੱਲੋਂ ਜਿਹੜੀ ਹੈ ਪੂਰੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤੇ ਹਰ ਕੋਈ ਜਿਹੜਾ ਹੈ ਆਪੋ ਆਪਣੇ ਤਰੀਕੇ ਨਾਲ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਲੈ ਕੇ ਪਹੁੰਚ ਰਿਹਾ ਹੈ। ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ, ਸਾਬਕਾ ਫੌਜੀ ਨੇ ਵੀਰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਜੀ ਆਪਣਾ?
ਮੈਂ ਗੁਰਪ੍ਰੀਤ ਸਿੰਘ ਆ।
ਕਿਹੜਾ ਪਿੰਡ ਹੈ ਜੀ ਇਹ?
ਮੁੰਡਾ ਪਿੰਡ ਹੈ ਜੀ।
ਇੱਥੇ ਵੀਰ ਹੁਣ ਜਲੰਧਰ ਤੋਂ ਰਾਸ਼ਨ ਲੈ ਕੇ ਪਹੁੰਚੇ ਆ ਬਣਾ ਕੇ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਵੀ ਨੇ ਇਹ ਵੀ ਦੱਸਿਓ ਜੀ।
ਮੈਂ ਨਾ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜੇ ਰਾਸ਼ਨ ਲੈ ਕੇ ਇੱਥੇ ਪਹੁੰਚੇ ਆ ਜੀ।
ਜੀ।
ਹਾਂਜੀ, ਇੱਥੋਂ ਦੇ ਹਾਲਾਤ ਐਵੇਂ ਆ ਕਿ ਹੁਣ ਮਜ਼ਦੂਰ ਵੀ ਮਰਿਆ ਤੇ ਕਿਸਾਨ ਵੀ ਆ।
ਅੱਛਾ ਜੀ।
ਦੋਵਾਂ ਹੁਣ ਰੇਤ ਚੜ ਗਈ ਆ, ਕਮ ਸੇ ਕਮ ਹਲੇ ਕਣਕ ਦਾ ਕੁਝ ਬੋਲ ਨਹੀਂ ਸਕਦੇ।
ਜੀ।
ਬਹੁਤ ਲੰਮਾ ਸਮਾਂ ਤੱਕ ਚੱਲੂਗੀ ਮਾਰ।
ਜੀ।
ਪਰ ਕੀ ਆ, ਜੋ ਗਰੀਬ ਆਦਮੀ ਆ ਤੇ ਕਿਉਂਕਿ ਮਿਹਨਤ ਮਜ਼ਦੂਰੀ ਹੈ ਨਹੀਂ ਕਿਤੇ, ਤੇ ਕਿਉਂਕਿ ਉਹ ਹੁਣ ਫ੍ਰੀ ਬੈਠੇ ਆ, ਤੋ ਰਾਸ਼ਨ ਘਰੇ ਹੋਊਗਾ, ਖਾਣ ਵਾਸਤੇ ਮਿਲ ਗਿਆ ਤੇ ਇਹਨਾਂ ਧੰਨਵਾਦ ਹੀ ਕਰਨਾ।
ਜੀ। ਜੀ। ਜੀ।
ਛੋਟੇ ਛੋਟੇ ਬੱਚੇ ਆ, ਕੋਈ ਭੁੱਖਾ ਨਹੀਂ ਰਹਿ ਸਕਦਾ।
ਜੀ।
ਮੈਂ ਇਹਨਾਂ ਨਾਲ ਫੇਰ ਧੰਨਵਾਦ ਕਰਦੇ ਆ ਵੀ ਜੋ ਇਹ ਫੋਨ ਤੇ ਇੱਥੇ ਪਹੁੰਚੇ ਜੀ।
ਜੀ। ਅਸਲ ਲੋੜ ਕਹਿੰਦੇ ਉਦੋਂ ਪੈਣੀ ਹੈ ਜਦੋਂ ਪਾਣੀ ਲੱਥ ਗਿਆ। ਪਾਣੀ ਲੱਥਣ ਤੋਂ ਬਾਅਦ ਕਿਹੜੀਆਂ ਮੁਸ਼ਕਲਾਂ ਦਾ ਇਲਾਕੇ ਦੇ ਲੋਕਾਂ ਨੂੰ ਫਿਰ ਸਾਹਮਣਾ ਕਰਨਾ ਪੈਂਦਾ?
ਜੀ ਦੇਖੋ ਜੀ, ਰਾਸ਼ਨ ਵਾਲਾ ਮੌਕਾ ਬੰਨ ਬੰਨਣਾ ਵਾ, ਮਿੱਟੀ ਦੀ ਲੋੜ ਵੀ ਪੈਣੀ ਆ, ਤੇਲ ਦੀ ਲੋੜ ਵੀ ਪੈਣੀ ਆ, ਹਰ ਇੱਕ ਚੀਜ਼ ਦੀ ਲੋੜ ਪੈਣੀ ਆ ਆਪਾਂ ਨੂੰ ਜੀ।
ਜੀ। ਜੀ।
ਕਿਉਂਕਿ ਹੁਣ ਟਰੈਕਟਰ ਚੱਲਣਗੇ, ਰਾਸ਼ਨ ਵੀ ਚੱਲੂਗਾ, ਖਾਣਾ ਵੀ ਚੱਲੂਗਾ, ਤੇ ਹੁਣ ਤੁਸੀਂ ਇਹ ਮਿੱਟੀ ਵੀ ਪਾਉਣੀ ਆ, ਉਹ 'ਚ ਤੇਲ ਤੋਂ ਬਗੈਰ ਤਾਂ ਗੱਲ ਬਣਨੀ ਟਰੈਕਟਰ 'ਚ।
ਕਿੰਨੀ ਫਸਲ ਦਾ ਇੱਧਰ ਤੁਹਾਡੇ ਪਿੰਡ ਕਿੰਨੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਜੀ?
ਦੇਖੋ ਜੀ, ਮੰਡ 'ਚੋਂ ਨੁਕਸਾਨ ਤੇ ਕਾਫੀ ਆ, ਪਰ ਕੀ ਆ ਜਿਹੜੇ ਖੇਤੀਬਾੜੀ ਆ ਤੇ ਮਜ਼ਦੂਰ ਆ, ਉਹਨਾਂ ਦਾ ਨੁਕਸਾਨ ਜ਼ਿਆਦਾ ਹੋ ਗਿਆ, ਕਿਉਂਕਿ ਉਹ ਖਾਣ ਪੀਣ ਵਾਸਤੇ ਰਾਸ਼ਨ ਘਰੇ ਹੈ ਨਹੀਂ।
ਜੀ।
ਹਾਂਜੀ।
ਜੀ। ਸੋ ਹੋਰ ਵੀ ਸਾਡੇ ਨਾਲ ਵੀਰ ਮੌਜੂਦ ਨੇ। ਤੁਹਾਡਾ ਕੀ ਨਾਮ ਹੈ ਬਾਈ?
ਮਲਕੀਤ ਸਿੰਘ ਜੀ।
ਕੀ ਹਾਲਾਤ ਨੇ ਇੱਥੋਂ ਦੇ, ਕਿਵੇਂ ਫਿਰ ਗੁਜ਼ਾਰਾ ਹੁੰਦਾ ਜੀ?
ਮਾੜੇ ਹੀ ਹਾਲਾਤ ਜੀ।
ਅੱਛਾ ਜੀ।
ਹਾਂਜੀ।
ਕਿਸੇ ਨੇ ਬਾਹ ਫੜੀ ਇਹਨਾਂ ਹਾਲਾਤਾਂ 'ਚ?
ਨਹੀਂ, ਬਾਹ ਹੁਣ ਉਦਾਂ ਕਾਫੀ ਪਹਿਲਾਂ ਜ਼ਿਆਦਾ ਮੰਦਾ ਹਾਲ ਸੀ।
ਅੱਛਾ ਜੀ।
ਹੁਣ ਆ ਰਹੇ ਜਿੱਦਾਂ ਵੀਰ ਲੈ ਕੇ ਆ ਰਹੇ, ਕੋਈ ਕੁਛ ਕਦੀ ਕੁਛ ਲੈ ਕੇ ਆ ਰਹੇ।
ਅੱਛਾ ਜੀ।
ਹਾਂਜੀ।
ਗੱਡੀਆਂ ਅੱਗੇ ਅੱਗੇ ਸਾਨੂੰ ਨਾ ਚਾਰਾ ਦਿੱਤਾ ਸੀ, ਨਾ ਕੱਖ ਨਹੀਂ ਸਾਡੇ ਕੋਲ ਪਹੁੰਚਿਆ।
ਅੱਛਾ ਜੀ।
ਹੁਣ ਕੱਲ੍ਹ ਦੀਆਂ ਗੱਡੀਆਂ ਆਈਆਂ, ਗੁਰਦੁਆਰੇ ਸਾਨੂੰ ਦਿੱਤਾ ਅੱਜ ਰਾਸ਼ਨ।
ਜੀ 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 ਫੌਜੀ ਸਾਹਿਬ, ਇੱਕ ਸਵਾਲ ਮੈਂ ਜ਼ਰੂਰ ਕਰਨਾ ਚਾਹੂੰਗਾ।
ਹਾਂਜੀ।
ਇੱਕ ਚੀਜ਼ ਅਕਸਰ ਹਰ ਕਿਤੇ ਵੇਖਣ ਨੂੰ ਮਿਲੀ ਕਿ ਸੁੱਕੀਆਂ ਥਾਵਾਂ ਤੇ ਬੈਠੇ ਲੋਕ ਵੀ ਜਿਹੜੇ ਸੀਗੇ, ਉਹ ਜਿਹੜਾ ਰਾਸ਼ਨ ਇਕੱਠਾ ਕਰ ਰਹੇ ਸੀ, ਲੇਕਿਨ ਕਹਿ ਸਕਦੇ ਹਾਂ ਕਿ ਜਿਹੜੇ ਸੁੱਕੀਆਂ ਥਾਵਾਂ ਤੇ ਲੋਕ ਵੀ ਬੈਠੇ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਲੋੜਵੰਦ, ਕਿਉਂਕਿ ਜਿਨ੍ਹਾਂ ਦੇ ਕੋਠੇ ਚੋ ਰਹੇ, ਕਈਆਂ ਨੂੰ ਕੰਮ ਨਹੀਂ ਮਿਲ ਰਿਹਾ, ਪਰ ਕਈ ਇੱਥੇ ਵੇਖਿਆ 20 20 25 25 ਕਿੱਲਿਆਂ ਵਾਲੇ, ਸੁੱਕੀਆਂ ਥਾਵਾਂ ਵਾਲੇ ਵੀ ਰਾਸ਼ਨ ਲੈ ਗਏ।
ਦੇਖੋ ਜੀ, ਹੁਣ ਕੀ ਬੋਲ ਸਕਦੇ ਆ, ਜੋ ਲਾਈਨ 'ਚ ਬੰਦਾ ਖੜ ਜਾਵੇ ਤੇ ਨਾ ਉਹਨੂੰ ਬਾਹੋਂ ਫੜ ਕੱਢ ਸਕਦਾ ਤੇ ਨਾ ਉਹਨੂੰ ਕੁਝ ਬੋਲ ਸਕਦਾ।
ਜੀ ਜੀ ਜੀ
ਹੁਣ ਪਿੰਡਾਂ 'ਚੋਂ, ਹਰੇਕ ਪਿੰਡ 'ਚੋਂ, ਕੋਈ ਵੀ ਪਿੰਡ ਆ ਜਾਂ ਕੋਈ ਸੰਸਦ ਮੰਨ ਲਓ, ਉਹ ਚਾਰ ਪੰਜ ਬੰਦੇ ਹੁੰਦੇ ਆ ਜੋ ਬੰਦੇ ਵੀ ਕੋਈ ਗਲਤ ਬੋਲ ਦਿੰਦਾ, ਸੋਚਦੇ ਨਹੀਂ ਹੈ ਵੀ ਇਹ ਗੱਲ ਕਿੱਥੇ ਜਾਣੀ ਆ।
ਜੀ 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 ਜੀ
ਉਹਨੂੰ ਸੋਚਣ ਲੱਗਾ ਸਮਝ ਲਓ ਵੀ ਇਹ ਗੱਲ ਅਸੀਂ ਬੋਲਤੀ ਤੇ ਸਾਰੇ ਪਿੰਡ ਤੇ ਭਾਰੀ ਪੈ ਜਾਂਦੀ ਆ। ਹੁਣ ਮੰਨ ਲਓ ਮੈਂ ਗਲਤ ਬੋਲਤਾ ਤੇ ਸਾਡੇ ਪਿੰਡ ਦਾ ਮੁਖੀ ਬਾਬਾ ਨੰਦਾ ਸਿੰਘ ਜੀ ਆ, ਬਾਬੇ ਦੀ ਚੰਦ ਤੋਂ, ਕਿਉਂਕਿ ਜੇ ਮੈਂ ਗਲਤ ਬੋਲਤਾ ਤੇ ਬਦਨਾਮੀ ਕਿਹਦੀ ਆ? ਮੇਨ ਮੁਖੀ ਦੀ, ਸਾਡੇ ਬਾਬੇ ਨੰਦਾ ਸਿੰਘ ਦੀ।
ਜੀ ਜੀ ਜੀ
ਕਿਉਂਕਿ ਬਾਬਾ ਬੰਤਾ ਸਿੰਘ ਜੀ ਆ, ਉਹ ਵੀ ਸਹਿਯੋਗ ਦੇ ਰਹੇ ਆ। ਜੇ ਆਪਾਂ ਗਲਤ ਬੋਲਤਾ ਤੇ ਉਹਨਾਂ ਦਾ ਕਿੰਨਾ ਨੁਕਸਾਨ ਆ, ਮਤਲਬ ਵੀ ਕਿੱਥੋਂ ਤੱਕ ਆ ਵੀ ਉਹ ਨੁਕਸਾਨ ਹੀ ਇੱਕ ਦਾ ਉਹਨਾਂ ਦੀ ਬਦਨਾਮੀ ਆ।
ਜੀ, ਸੋ ਇੱਥੇ ਵੀਰ ਜਲੰਧਰ ਤੋਂ ਆਏ ਆ, ਜਿਹੜੇ ਕਿ ਜਿਹੜੇ ਸੁੱਕੀ ਰਸਤ ਵੀ ਲੈ ਕੇ ਪਹੁੰਚੇ ਆ, ਜਿਹੜੇ ਲੰਗਰ ਇਹਨਾਂ ਸਾਰੇ ਵੀਰਾਂ ਤੇ ਬਣਾ ਕੇ ਲੈ ਕੇ ਪਹੁੰਚੇ ਆ। ਸੋ ਹਰ ਕੋਈ ਆਪਣਾ ਯੋਗਦਾਨ ਪਾ ਰਿਹਾ। ਤੁਸੀਂ ਵੇਖ ਸਕਦੇ ਛੋਟੇ ਛੋਟੇ ਬੱਚੇ ਵੀ ਉਹਨਾਂ ਦੇ ਨਾਲ ਆਏ ਆ। ਵੀਰ ਜੀ, ਕੀ ਨਾਮ ਜੀ ਆਪਣਾ?
ਹਾਂਜੀ, ਮੇਰਾ ਨਾਮ ਜੀ ਜੀਤਪਾਲ।
ਜੇ ਜਲੰਧਰ ਕਿਹੜੇ ਪਿੰਡ ਤੋਂ ਆਏ ਤੁਸੀਂ?
ਜਲੰਧਰ ਕੋਟਸੀਕ ਤੋਂ ਆਏ ਆ ਜੀ।
ਕੋਟ ਸਿੰਘ ਤੋਂ, ਅੱਛਾ ਜੀ। ਇੱਧਰ ਕੀ ਹਾਲਾਤ ਦੇਖ ਰਹੇ ਹੋ ਤੁਸੀਂ?
ਇੱਧਰ ਜੀ ਬਹੁਤ ਮਾੜੇ ਹਾਲਾਤ ਆ। ਪਾਣੀ ਦੇਖੋ ਕਿੰਨਾ, ਤੁਸੀਂ ਦੇਖ ਰਹੇ ਹੋਵੋਗੇ ਵੀ ਇੱਥੇ ਵੀਡੀਓ ਦੇ ਵਿੱਚ ਵੀ ਪਾਣੀ ਬਹੁਤ ਆਇਆ ਹੋਇਆ ਤੇ ਮਾੜਾ ਹਾਲ ਹੈਗਾ ਇੱਧਰ।
ਜੀ, ਇਹ ਸਹਿਯੋਗ ਜਿਹੜਾ ਹੈ, ਇਹ ਤੁਸੀਂ ਮਤਲਬ ਕਿ ਕਿਹੜੇ ਕਿਸੇ ਸੰਸਥਾ ਵੱਲੋਂ ਜਾਂ ਕਿਸ ਤਰ੍ਹਾਂ?
ਨਹੀਂ ਜੀ, ਨਾ, ਆਪਣੇ ਮਹੱਲੇ ਵੱਲੋਂ ਹੀ ਆਏ ਆ।
ਮਹੱਲੇ ਵੱਲੋਂ ਆਏ ਆ ਜੀ, ਅੱਛਾ ਜੀ। ਸੋ ਪੰਜਾਬ ਦੇ ਇਹਨਾਂ ਹਾਲਾਤਾਂ ਤੇ ਜਿੱਥੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਕੀ ਕਹਿਣਾ ਚਾਹੋਗੇ?
ਹਾਂਜੀ, ਹੈਲਪ ਤਾਂ ਜੀ ਸਾਰਿਆਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਆ।
ਜੀ ਜੀ
ਵੱਧ ਚੜ੍ਹ ਕੇ ਕਰਨੀ ਚਾਹੀਦੀ ਮਦਦ।
ਅੱਛਾ ਜੀ।
ਔਰ ਜਿੱਦਾਂ ਹੁਣ ਜਿਹੜੇ ਲੋਕ, ਜਿੱਦਾਂ ਵੀਰ ਹੁਣੀ ਕਹਿੰਦੇ ਵੀ ਹੋਰ ਬੰਦੇ ਵੀ ਆ ਕੇ ਲੈ ਜਾਂਦੇ ਰਾਸ਼ਨ, ਉਹਨਾਂ ਨੂੰ ਥੋੜਾ ਸੋਚਣਾ ਚਾਹੀਦਾ ਵੀ ਜਿਹੜਾ ਸੁੱਕਾ ਰਾਸ਼ਨ ਆ, ਜਿੱਦਾਂ ਕਹਿ ਦਿੰਦੇ ਵੀ ਫੀਡ ਦੀਆਂ ਬੋਰੀਆਂ, ਆਪਾਂ ਵੀ ਵੀਡੀਓ ਦੇਖੀ ਦੀਆਂ, ਫੀਡ ਦੇ ਬੋਰੇ 20 20 25 25 ਆਪਣੇ ਘਰੇ ਇਕੱਠੀਆਂ ਕਰੀ ਜਾਂਦੇ।
ਜੀ ਜੀ
ਜਿਨ੍ਹਾਂ ਦੇ ਪਸ਼ੂ ਇਹਦਾ ਵਿੱਚ ਰੁੜੇ ਫਿਰਦੇ ਆ, ਉਹਨਾਂ ਨੂੰ ਮਿਲਦੀ ਨਹੀਂ ਹੈਗੀ, ਦੂਸਰਿਆਂ ਨੂੰ ਮਿਲ ਜਾਂਦੀ ਆ।
ਜੀ ਜੀ ਜੀ
ਤੋ ਇਸ ਕਰਕੇ ਵੀ ਉਹਨਾਂ ਨੂੰ ਵੀ ਥੋੜਾ ਸੋਚਣਾ ਚਾਹੀਦਾ ਵੀ ਨਹੀਂ, ਜਿਹਨਾਂ ਨੂੰ ਜ਼ਿਆਦਾ ਲੋੜ ਆ, ਪਹਿਲਾਂ ਉਹਨਾਂ ਨੂੰ ਪਹਿਲ ਹੋਣੀ ਚਾਹੀਦੀ।
ਜੀ ਜੀ ਜੀ। ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੇਸ਼ ਸਿੰਘ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਇਹ ਤਾਂ ਹਾਲਾਤ ਤੇ ਬਹੁਤ ਮਾੜੇ ਹੀ ਆ। ਹਾਂਜੀ।
ਕੋਈ ਇਲਾਕੇ ਦਾ ਵਿਧਾਇਕ, ਕੋਈ ਐਮਐਲਏ ਪਹੁੰਚਿਆ ਜਾਂ ਨਹੀਂ ਪਹੁੰਚਿਆ?
ਨਹੀਂ ਬਾਰੂ, ਕੋਈ ਨਹੀਂ ਪਹੁੰਚਿਆ।
ਮੁੰਡਾ ਪਿੰਡ ਦੇ ਵਿੱਚ?
ਹਾਂਜੀ, ਨਹੀਂ, ਕੋਈ ਨਹੀਂ ਪਹੁੰਚਿਆ। ਕਮਾਦ ਆ ਸਭ ਮਰ ਮੁਰ ਗਏ ਆ। ਝੋਨਾ ਵਾ ਉਹ ਵੀ ਤਬਾਹ ਹੋ ਗਿਆ ਵਾ। ਬਹੁਤ ਮੰਦਾ ਹਾਲ ਆ। ਤੇ ਅਸੀਂ ਮੰਡ 'ਚ ਜਾਂਦੇ ਕੰਮ ਧੰਦੇ ਤੇ ਮੰਡ 'ਚ ਹੀ ਜ਼ਿਆਦਾ ਕੰਮ ਹੀ ਤੇ ਮੰਡ 'ਚ ਕੰਮ ਬੰਦ ਹੋਇਆ ਵਾ। ਇਸ ਟਾਈਮ ਸਾਰੇ ਵਿਹਲੇ ਤੁਰੇ ਫਿਰਦੇ।
ਜੀ। ਵੀਰ ਜੀ, ਤੁਸੀਂ ਰਾਸ਼ਨ ਲੈ ਕੇ ਪਹੁੰਚੇ ਹੋ ਬਣਾ ਕੇ, ਜਲੰਧਰ ਤੋਂ ਆਏ ਜੇ, ਸਭ ਤੋਂ ਪਹਿਲਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਮਾਝੇ ਦੇ ਮੰਡ ਏਰੀਏ ਦੇ ਵਿੱਚ ਪਹੁੰਚੇ ਹੋ ਅਤੇ ਜਿੱਥੇ ਲਗਾਤਾਰ ਜਿਹੜਾ ਪਾਣੀ ਦਾ ਪ੍ਰਕੋਪ ਚੱਲ ਰਿਹਾ ਸੀ।
ਸਰ, ਬਹੁਤ ਜ਼ਿਆਦਾ ਪਾਣੀ ਦਾ ਪ੍ਰਕੋਪ ਹੈ, ਮਤਲਬ ਕਿ ਦਰਿਆ ਨੇ ਜਿੰਨੇ ਵੀ ਪਿੰਡ ਲਾਗੇ ਪੈਂਦੇ ਨੇ, ਸਾਰੇ ਬਰਬਾਦ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ, ਜਲੰਧਰ ਕੀ ਕਹਿੰਦੇ, ਹੋਰ ਵੀ ਦੂਰੋਂ ਜਿੱਥੇ ਆ ਸਕਦਾ ਬੰਦਾ ਆ ਕੇ ਇਹਨਾਂ ਨੂੰ ਸੇਵਾ ਕਰੇ। ਠੀਕ ਹੈ, ਜੋ ਲੋੜ ਇਹਨਾਂ ਨੂੰ ਪੈਂਦੀ ਉਹ ਦੇਣ, ਜਿੱਦਾਂ ਵੀ ਹੈਲਪ ਹੁੰਦੀ ਕਰਨ। ਜਦੋਂ ਪਾਣੀ ਉਤਰ ਜਾਂਦਾ ਫਿਰ ਵੀ ਮੈਂ ਕਹਿੰਦਾ ਸਾਰੇ ਲੋਕ ਆਉਣ ਇਕੱਠੇ ਹੋ ਕੇ, ਨਾਲ ਹਿੰਮਤ ਕਰਕੇ ਸਾਰਾ ਕੁਝ ਨਾਲ ਠੀਕ ਕਰਾਉਣ ਕਿ ਲੋਕ ਸਾਰੇ ਖੜੇ ਹੋਣ ਦੁਬਾਰਾ ਆਪਣੇ ਪੈਰਾਂ ਤੇ।
ਜੀ ਜੀ
ਠੀਕ ਹੈ ਨਾ? ਇਹ ਬਹੁਤ ਸ਼ੁਕਰੀਆ ਸਾਰਿਆਂ ਦਾ ਕਿ ਚਲੋ ਅਸੀਂ ਆਏ ਹਾਂ, ਸਾਰੇ ਇਕੱਠੇ ਨੱਟਣਾ, ਇਹਨਾਂ ਦਾ ਧੰਨਵਾਦ ਹੈ ਕਿ ਸਾਨੂੰ ਆ ਕੇ ਇਹਨਾਂ ਨੇ ਜੀ ਸਦਕਾ ਕਰਦੇ ਪਏ ਨੇ। ਫੌਜੀ ਸਾਹਿਬ ਉਹਨਾਂ ਨਾਲ ਕੰਟੈਕਟ ਹੋ ਰਿਹਾ ਸੀਗਾ ਤੇ ਇਹਨਾਂ ਦੇ ਥਰੂ ਹੀ ਅਸੀਂ ਪਹੁੰਚੇ ਹਾਂ ਜਿੱਥੇ ਇਹਨਾਂ ਤੱਕ ਨਾ। ਤੇ ਇਹਨਾਂ ਤੋਂ ਪਹਿਲਾਂ ਇੱਕ ਸਾਡੇ ਸਰ ਨੇ ਸੈਂਟ ਸੋਲਜਰ ਦੇ, ਜਿਨ੍ਹਾਂ ਦੇ ਥਰੂ ਅਸੀਂ ਇਹਨਾਂ ਤੱਕ ਵੀ ਪਹੁੰਚੇ ਹਾਂ।
ਅੱਛਾ ਜੀ।
ਉਹਨਾਂ ਦਾ ਬੜਾ ਸ਼ੁਕਰੀਆ ਕਿ ਉਹਨਾਂ ਨੇ ਸਾਨੂੰ ਅੱਗੇ ਸਲਾਹ ਦਿੱਤੀ ਕਿ ਉੱਥੇ ਜਾਣਾ, ਉੱਥੇ ਲੋੜਮੰਦ ਆ। ਅਸੀਂ ਉਸ ਹਿਸਾਬ ਨਾਲ ਹੀ ਆ ਰਹੇ ਹਾਂ।
ਜੀ, ਬਹੁਤ ਬਹੁਤ ਧੰਨਵਾਦ। ਸੋ ਜਲੰਧਰ ਤੋਂ ਜਿਹੜੇ ਆ ਵੀਰ ਜਿਹੜੇ ਆ ਉਹ ਰਸਦ ਲੈ ਕੇ ਪਹੁੰਚੇ, ਇੱਥੇ ਖਾਣਾ ਲੈ ਕੇ ਪਹੁੰਚੇ ਹੜ੍ਹ ਪੀੜਤ ਪਰਿਵਾਰਾਂ ਦੇ ਲਈ, ਹੜ੍ਹ ਪੀੜਤ ਕਿਸਾਨਾਂ ਦੇ ਲਈ। ਅਤੇ ਇਹੀ ਇਹ ਜਿੱਥੇ ਸਾਰੇ ਹੀ ਜਿਹੜੇ ਨੇ, ਸਾਰੇ ਹੀ ਵੀਰ ਭਰਾ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਕਰ ਰਹੇ ਨੇ, ਉੱਥੇ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਸਾਰਿਆਂ ਨੂੰ ਹੀ ਇੱਥੇ ਅੱਗੇ ਆ ਕੇ ਜਿਹੜੀ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਹਰ ਪ੍ਰਕਾਰ ਦੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਹੈ ਉਹ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਪਹੁੰਚਣਾ ਚਾਹੀਦਾ। ਸੋ ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਪਿੰਡ ਵਾਲੇ ਤੁਸੀਂ ਵੇਖ ਸਕਦੇ ਹੋ, ਉਹਨਾਂ ਨੇ ਦੱਸਿਆ ਕਿ ਮਾਰ ਬਹੁਤ ਵੱਜ ਰਹੀ ਹੈ। ਹੁਣ ਅਸਲ ਲੋੜ ਇਹਨਾਂ ਨੂੰ ਉਦੋਂ ਪੈਣੀ ਹੈ ਦੋਸਤੋ, ਜਦੋਂ ਪਾਣੀ ਲੱਥ ਗਿਆ, ਕਿਉਂਕਿ ਪਾਣੀ ਜਦੋਂ ਲੱਥ ਗਿਆ ਤੇ ਘਰਾਂ ਦੇ ਵਿੱਚ ਰੇਤ ਮਿੱਟੀ ਜਿਹੜੀ ਹੈ ਉਹ 2-2, 4-4, 5-5 ਫੁੱਟ ਚੜ੍ਹਨੀ ਹੈ, ਤਾਂ ਉਦੋਂ ਇਹਨਾਂ ਨੂੰ ਅਸਲ ਜਿਹੜੀ ਆ ਜ਼ਰੂਰਤ ਪੈਣੀ ਹੈ। ਅਤੇ ਉਸ ਟਾਈਮ ਤੇ ਵੀ ਇਹਨਾਂ ਦੀ ਪੂਰੀ ਸਹਾਇਤਾ ਜਿਹੜੀ ਹੈ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜੋ ਇਹਨਾਂ ਦਾਨੀ ਵੀਰਾਂ ਵਾਂਗ ਪਿੰਡ-ਪਿੰਡ ਪਹੁੰਚ ਰਹੇ ਨੇ। ਅਤੇ ਉਹਨਾਂ ਦਾਨੀ ਵੀਰਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜੋ ਲਗਾਤਾਰ ਪਿੰਡੋਂ ਪਿੰਡੀ ਜਾ ਕੇ ਇਹਨਾਂ ਲੋਕਾਂ ਦੀ ਸਾਰ ਲੈ ਰਹੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੇ ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਪੰਜਾਬ USA TV, Tarn Taran.